ਸਭ ਤੋਂ ਪਹਿਲਾਂ ਨਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, Rana Sandhu yaar punjabi ਆਪਣਾ ਚੈਨਲ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਆਪਾਂ ਤੁਹਾਨੂੰ ਪਤਾ ਹੀ ਹੈ, ਦਾਸ ਗੋਪੀ ਮਾਝੇ ਵਾਲਾ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ। ਅੱਜ ਦਾ ਆਪਣਾ ਟੌਪਿਕ ਹੈ ਦਸਵੰਧ। ਦਸਵੰਧ ਮਤਲਬ ਹੁੰਦਾ ਵਾ ਦਹਾਂ ਨੌਆਂ ਦੀ ਕਿਰਤ, ਦਸਵਾਂ ਹਿੱਸਾ ਕੱਢਣਾ। ਜਿੱਦਾਂ ਸਮਝ ਲਓ ਆਪਾਂ ਦਸ ਹਜ਼ਾਰ, ਦਸ ਹਜ਼ਾਰ ਦਾ ਦਸਵੰਧ ਮੈਂ ਤੁਹਾਨੂੰ ਦੱਸਦਾ ਵੀ ਦਸ ਹਜ਼ਾਰ ਦਸਵੰਧ ਹੁੰਦਾ ਹਜ਼ਾਰ ਰੁਪਈਆ, ਸੌ ਦਾ ਹੁੰਦਾ ਦਸ ਰੁਪਈਏ, ਠੀਕ ਆ। ਜੇ ਲੱਖ ਦਾ ਦਸਵੰਧ ਕੱਢਣਾ ਵਾ ਤੇ ਉਹ ਦਸ ਹਜ਼ਾਰ ਰੁਪਈਆ। ਇੱਦਾਂ ਦਸਵਾਂ ਹਿੱਸਾ ਕੱਢੋ। ਜੇ ਤੁਹਾਡੇ ਤੋਂ ਦਸ ਰੁਪਈਏ ਆ ਨਾ, ਦਸ ਰੁਪਈਏ, ਉਹਦਾ ਇੱਕ ਰੁਪਈਆ ਕੱਢ ਲਓ, ਇੱਕ ਰੁਪਈਆ। ਇੱਦਾਂ ਮਹੀਨੇ ਦਾ ਐਸਟੀਮੇਟ ਲਾ ਕੇ ਜਾਂ ਕੋਈ ਗੁਰਦੁਆਰੇ ਜਾਂ ਕੋਈ ਗਊਸ਼ਾਲਾ ਜਾਂ ਕੋਈ ਮੰਦਰ, ਜਿਹਨੂੰ ਵੀ ਤੁਸੀਂ ਮੰਨਦੇ ਜੋ, ਜਿਹਨੂੰ ਵੀ ਤੁਸੀਂ ਪ੍ਰੇਮ ਕਰਦੇ, ਉੱਥੇ ਦਸਵੰਧ ਮਤਲਬ ਦਸਵਾਂ ਹਿੱਸਾ ਕੱਢ ਕੇ, ਜਾਂ ਗਊਸ਼ਾਲਾ ਮਤਲਬ ਜਿੱਦਾਂ ਆਪਾਂ ਘਰੇ ਰੋਟੀਆਂ ਹੁੰਦੀਆਂ ਆਪਣੀਆਂ, ਕੋਈ ਵੀ ਜਿੱਦਾਂ ਵੀ ਤੁਹਾਡਾ ਦਿਲ ਕਰਦਾ ਕਿ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਜੋ, ਆਪਣਾ ਦਸਵਾਂ ਹਿੱਸਾ ਜ਼ਰੂਰ ਦਸਵੰਧ ਦਾ ਕੱਢਿਆ ਕਰੋ। ਮੈਂ ਪਤਾ ਕਿਉਂ ਕਹਿੰਦਾ? ਕਿਉਂਕਿ ਦਸਵੰਧ ਇਹੋ ਜਿਹੀ ਚੀਜ਼ ਆ ਵੀ ਜਦੋਂ ਤੁਹਾਨੂੰ ਕੋਈ ਜਦੋਂ ਤੁਹਾਨੂੰ ਕੋਈ ਮੁਸ਼ਕਲ ਪੈਸੇ ਦੀ ਜਾਂ ਕੋਈ ਕੋਈ ਵੀ ਚੀਜ਼, ਉਦੋਂ ਜਦੋਂ ਕਈ ਵਾਰੀ ਆਪਣਾ ਕੰਮ ਬਣ ਜੇ ਨਾ, ਆਪਾਂ ਨੇ ਨਹੀਂ ਯਾਰ ਆਪਾਂ ਕੋਈ ਚੰਗਾ ਕੰਮ ਕੀਤਾ, ਇਹ ਚੀਜ਼ਾਂ ਉਦੋਂ ਮਾਇਨੇ ਰੱਖਦੀਆਂ, ਉਦੋਂ ਇਹ ਸਾਥ ਦਿੰਦੀਆਂ ਚੀਜ਼ਾਂ ਨਾਲ। ਦਸਵੰਧ ਹੁੰਦਾ ਨਾ, ਇਹ ਟਾਈਮ ਪਾ ਕੇ ਫਲ ਦਿੰਦਾ। ਹੁਣ ਵੇਖੋ, ਜੇ ਆਪਾਂ ਘਰ ਵੀ ਪਾਉਣੇ ਆ, ਇੱਟ ਨੂੰ ਇੱਟ ਜੋੜ ਕੇ ਘੱਟੋ ਘੱਟ ਛੇ ਮਹੀਨੇ ਸਾਲ ਲੱਗ ਜਾਂਦਾ ਵਾ। ਇਸ ਕਰਕੇ ਦਸਵੰਧ ਦੀ ਬਹੁਤ ਵੱਡੀ ਅਹਿਮੀਅਤ ਆ। ਹੁਣ ਵੇਖੋ ਸਿੱਖ ਧਰਮ ਵਿੱਚ ਦਸਵੰਧ ਕਿੰਨਾ ਕਿੰਨਾ ਕੱਢਦੇ ਵੇਖੋ ਹੈ ਨਾ, ਦਰਬਾਰ ਸਾਹਿਬ ਲੋਕੀ ਵੇਖੋ ਗੱਡੀਆਂ, ਆਪਾਂ ਰੁਮਾਲੇ ਪੰਜ ਪੰਜ ਦਸ ਦਸ ਲੱਖ ਦੇ ਵੱਡੇ ਵੱਡੇ। ਇਹ ਜਿੰਨਾ ਬੰਦਾ ਗਰੀਬ ਹੋਊਗਾ ਓਨਾ ਦਸਵੰਧ ਜ਼ਿਆਦਾ ਕੱਢੂਗਾ। ਹੁਣ ਕਈ ਲੋਕ ਵੇਖੋ, ਕਈਆਂ ਦਾ ਆਪੋ ਆਪਣੇ ਸ਼ੌਂਕ ਹੁੰਦੇ, ਕਈ ਇਕੱਠੇ ਮਹੀਨੇ ਦੇ, ਇਕੱਠੇ ਸਾਲ ਦੇ। ਹੁਣ ਵੇਖੋ ਆਪਣੀਆਂ ਦੁਕਾਨਾਂ ਵਾਲੇ ਆ, ਆਪਣੇ ਜਿਹੜੇ ਦੁਕਾਨੀ ਵਪਾਰੀ ਆ, ਇਹਨਾਂ ਇੱਕ ਡੱਬਾ ਲਾਇਆ ਹੁੰਦਾ ਵਾ, ਉਹ 'ਚ ਇਹਨਾਂ ਫੋਟੋ ਲਾਈ ਹੁੰਦੀ ਜੈ ਮਾਂ ਚਿੰਤਪੁਰਨੀ ਜਾਂ ਗਊ। ਇਹ ਰੋਜ਼ ਦਾ ਇੱਕ ਰੁਪਈਆ ਜਾਂ ਦਸ ਰੁਪਈਏ ਰੋਜ਼ ਦੇ ਉਹਦੇ ਵਿੱਚ। ਜਿੱਦਾਂ ਹੁਣ ਆਪਾਂ ਛੋਟੇ ਹੁੰਦਿਆਂ ਬੁਗਣੀਆਂ ਬੁਗਣੀਆਂ ਕਰਦੇ ਹੁੰਦੇ ਹਾਂ, ਬੁਗਣੀਆਂ 'ਚ ਆਪਾਂ ਇੱਕ ਰੁਪਈਆ ਪਾ ਦੇਣਾ ਰੋਜ਼ ਦਾ, ਜਾਂ ਇਹ ਮਹੀਨੇ ਦੇ ਤੀਹ ਰੁਪਈਏ ਪਾ ਦੇਣੇ, ਜਾਂ ਰੋਜ਼ ਦੇ ਦਸ ਰੁਪਈਏ ਪਾ ਦੇਣੇ। ਉਹ ਜਦੋਂ ਬੁਗਣੀ ਭਰ ਦੇਣੀ, ਫਿਰ ਆਪਾਂ ਤੋੜ ਕੇ ਅਤੇ ਫਿਰ ਜਿੱਦਾਂ ਕੋਈ ਆਪਾਂ ਨੂੰ ਕੋਈ ਚੀਜ਼ ਚਾਹੀਦੀ, ਜਾਂ ਮੋਬਾਇਲ ਲੈ ਲਓ ਜਾਂ ਕੋਈ ਇਹੋ ਜਿਹੀਆਂ ਵੱਡੀਆਂ ਚੀਜ਼ਾਂ ਆਪਾਂ ਲੈ ਲੈਣੀਆਂ। ਕਿਉਂਕਿ ਇੱਦਾਂ ਜਿੱਦਾਂ ਕਮੇਟੀ ਵਾਲਾ ਹਿਸਾਬ ਹੋ ਜਾਂਦਾ ਵਾ, ਜਿੱਦਾਂ ਮਤਲਬ ਦੋ ਹਜ਼ਾਰ ਤਿੰਨ ਹਜ਼ਾਰ ਕਿਸ਼ਤ ਤਾਰਨੀ ਹੁੰਦੀ ਆ, ਅਤੇ ਜੇ ਆਪਾਂ ਬਾਰਾਂ ਮਹੀਨਿਆਂ ਬਾਅਦ ਜੇ ਆਪਾਂ ਨੂੰ ਲੱਖ ਦੋ ਲੱਖ ਦੀ ਜ਼ਰੂਰਤ ਪਈ ਹੋਵੇ ਤਾਂ ਆਪਾਂ ਲੱਖ ਦੋ ਲੱਖ ਚੁੱਕ ਸਕਦੇ ਹਾਂ। ਕਿਉਂਕਿ ਇਹ ਜਿਹੜਾ ਦੋ ਹਜ਼ਾਰ ਹਜ਼ਾਰ ਪੰਜ ਸੌ ਰੁਪਈਆ ਮਹੀਨੇ ਦਾ ਕੱਢਣਾ, ਇਹ ਜ਼ਿਆਦਾ ਮੁਸ਼ਕਿਲ ਨਹੀਂ ਹੁੰਦੀ। ਜਿੱਦਾਂ ਕਹਿੰਦੇ ਘਰ ਪਾਉਣਾ, ਮੋਟਰ ਲਵਾਉਣੀ ਹੈ ਨਾ, ਪਲਾਟ ਲੈਣਾ, ਇੱਦਾਂ ਇਹ ਸਿਸਟਮ ਵਧੀਆ। ਦਸਵੰਧ ਜ਼ਰੂਰ ਕੱਢਣਾ ਚਾਹੀਦਾ ਵਾ, ਭਾਵੇਂ ਗੁਰੂ ਘਰੇ ਦਿਓ, ਭਾਵੇਂ ਗਰੀਬ ਕੁੜੀਆਂ ਦਾ ਵਿਆਹ ਕਰੋ, ਭਾਵੇਂ ਜੋ ਵੀ ਕਰਨਾ ਨਾ। ਜਿੱਦਾਂ ਹੁਣ ਐਨ ਜੀ ਓ ਖੋਲ੍ਹੇ ਵੇਖ ਲਓ, ਉਹ ਆਪਾਂ ਨੂੰ ਮੈਸੇਜ ਕਰ ਦਿੰਦੇ ਆ ਕਿ ਜਿੱਦਾਂ ਖਾਲਸਾ ਏਡ ਹੋ ਗਈ ਹੈ ਨਾ, ਵੱਡੀਆਂ ਵੱਡੀਆਂ ਬ੍ਰਾਂਚ, ਇਹ ਦਸਵੰਧ ਕੱਢਦੇ ਰਹਿੰਦੇ। ਜਿੱਦਾਂ ਕੋਈ ਬਾੜ, ਕੋਈ ਪੀੜਤ ਕੋਈ ਇਹ ਆ ਜਾਂਦੇ, ਮੁਸ਼ਕਿਲ ਆ ਜਾਂਦੀ, ਜਦੋਂ ਫਿਰ ਖੁੱਲ੍ਹਾ ਲੰਗਰ ਲਾਉਂਦੇ, ਇਹ ਆਂਦੇ ਵੀ ਸਿੱਖ ਫਿਰ ਲੰਗਰ, ਕਿਉਂਕਿ ਦਸ।
ਹਰ ਲੋਕੀ ਮਹੀਨੇ ਦਾ ਵੇਖੋ ਹੁਣ ਐਨ ਆਰ ਆਈ ਵੀਰ ਆਪਣੇ ਜਿੱਦਾਂ ਕੋਈ ਮੇਲਾ, ਕੋਈ ਧਾਰਮਿਕ, ਕੋਈ ਬਰਸ਼ੀਆਂ ਕਰਾਉਣੀਆਂ ਹੋਣ, ਇਹਦੇ ਦਸਵੰਧ ਕੱਢਦੇ। ਪਿੰਡਾਂ ਲਈ ਕੋਈ ਕਬੱਡੀ ਕੱਪ ਕਰਾਉਣਾ ਹੋਵੇ, ਬਰਸ਼ੀ ਸ਼ਤਾਬਦੀ ਮਨਾਉਣੀ ਹੋਵੇ, ਇਹ ਚੀਜ਼ਾਂ ਦਸਵੰਧ ਕੱਢ ਕੇ ਬਣਾਉਂਦੇ। ਐਨ ਆਰ ਆਈ ਵੀਰ ਕਬੱਡੀ ਕੱਪ ਕਰਾਉਂਦੇ ਵੱਡੇ ਵੱਡੇ, ਵੇਖੋ ਸ਼ਤਾਬਦੀਆਂ ਹੈ ਨਾ, ਕੋਈ ਸ਼ਹੀਦੀ ਦਿਹਾੜੇ ਗੁਰਪੁਰਬ ਮਹਾਰਾਜ ਦੇ ਕਰਾਉਂਦੇ ਆ ਅਤੇ ਵੱਡੀਆਂ ਵੱਡੀਆਂ ਬਰਸ਼ੀਆਂ। ਇਹ ਇਹ ਸਹਿਯੋਗ ਨਾਲ ਹੀ ਹੁੰਦਾ ਵਾ। ਲੰਗਰ ਚੱਲਦੇ ਰਹਿੰਦੇ ਚੌਵੀ ਘੰਟੇ ਹੈ ਨਾ ਗੁਰਦੁਆਰਿਆਂ 'ਚ। ਇਹ ਇਹ ਦਸਵੰਧ ਬਹੁਤ ਵੱਡੀ ਚੀਜ਼ ਆ। ਜੇ ਕੋਈ ਕੱਢ ਕੱਢਣ ਦੀ ਹੁਣ ਇੱਕ ਦੋ ਮਹੀਨੇ ਤੁਸੀਂ ਕੱਢ ਲੈਣਾ, ਫਿਰ ਤੁਹਾਨੂੰ ਵੇਖੋ ਉਹ ਜਿਹੜੀ ਤਨਖਾਹ ਉਹ ਸੈਲਰੀ 'ਚ ਉਹ 'ਚ ਵੀ ਬਰਕਤ ਆਉਣ ਲੱਗ ਪਊਗੀ, ਤੁਹਾਡਾ ਸਰੀਰ ਵੀ ਤੰਦਰੁਸਤ ਰਹੂਗਾ। ਅਤੇ ਇਹ ਚੀਜ਼ਾਂ ਬੜੀਆਂ ਹੁੰਦੀਆਂ, ਜਿੱਦਾਂ ਕਿ ਗਰੀਬ ਲੜਕੀ ਦਾ ਵਿਆਹ ਕਰਦੇ। ਹੁਣ ਵੇਖੋ ਗੁਲਾਬ ਸਿੱਧੂ ਆਰਨੇ ਕਲਾਕਾਰ ਵੀਹ ਵੀਹ ਪੱਚੀ ਪੱਚੀ ਲੜਕੀਆਂ ਦੇ ਵਿਆਹ ਕਰਾਉਂਦੇ ਹੈ ਨਾ। ਹੁਣ ਆਪਣੇ ਆ ਸਾਲੀ ਸਾਹਿਬ ਬਾਬਾ ਤਾਰਾ ਸਿੰਘ, ਬਾਬਾ ਕੋਲਾ ਸਿੰਘ, ਇਹ ਲੜਕੀਆਂ ਦੇ ਵਿਆਹ ਕਰਾਉਂਦੇ ਆ ਹੈ ਨਾ ਮੇਲੇ ਤੋਂ ਬਾਅਦ। ਇਹ ਬੜਾ ਵਧੀਆ ਹੁੰਦਾ, ਦਾਨ ਪੁੰਨ ਇਹੋ ਚੀਜ਼ ਹੁੰਦੀ ਆ। ਕਈ ਚਿੜੀਆਂ ਨੂੰ ਪਾਣੀ ਪਾਉਂਦੇ ਆ ਹੈ ਨਾ, ਇਹ ਕਿੰਨਾ ਕੁਝ ਕਰਦੇ ਆ। ਇਹ ਚੀਜ਼ਾਂ ਦਸਵੰਧ ਜਰੂਰ ਕੱਢੋ। ਮੈਂ ਮੇਰੀ ਤਾਂ ਇਹੋ ਹੱਥ ਜੋੜ ਕੇ ਬੇਨਤੀ ਹੈ ਵੀ ਦਸਵੰਧ ਹੀ ਬੜਾ ਵਧੀਆ ਵਾ। ਦਸਵੰਧ ਕੱਢੋਗੇ ਮਨ ਸ਼ਾਂਤ ਰਹੂਗਾ। ਜਦੋਂ ਕਿਤੇ ਮੁਸ਼ਕਿਲ ਆਉਂਦੀ ਹੈ, ਇਹ ਚੀਜ਼ਾਂ ਬੜੀਆਂ ਬੜੇ ਸੈੱਟ ਬਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।